ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Jobs & Career ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਰੈਗੂਲਰ ਪੋਸਟਾਂ ਜਾਰੀ ਹੋਈਆਂ, ਤਿੰਨ ਸੌ ਪਲੱਸ ਪੋਸਟਾਂ ਰਹਿਣ ਵਾਲੀਆਂ। ਪੋਸਟਾਂ ਬਾਰੇ ਪੂਰੀ ਜਾਣਕਾਰੀ, ਕੀ ਉਮਰ ਸੀਮਾ ਰਹੂਗੀ, ਕੀ ਯੋਗਤਾ ਰਹੂਗੀ, ਤਨਖਾਹ ਕੀ ਹੈ, ਅਪਲਾਈ ਕਿਵੇਂ ਕਰਨਾ, ਸਾਰੀ ਜਾਣਕਾਰੀ ਦੇਵਾਂਗੇ। ਵੀਡੀਓ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਜੁੜੇ ਰਹੋ। ਵੇਖਦੇ ਵੇਖਦੇ ਵੀਡੀਓ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਜੀ ਅੱਗੇ ਦੋਸਤਾਂ ਮਿੱਤਰਾਂ ਨਾਲ। ਜਿਹੜੇ ਵੀਰਾਂ ਨੇ ਚੈਨਲ ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਸਭ ਤੋਂ ਪਹਿਲਾਂ ਪੋਸਟਾਂ ਦੀ ਗੱਲ ਕਰਦੇ ਹਾਂ ਜੀ। ਇਹ ਵੱਖ-ਵੱਖ ਪੋਸਟਾਂ ਜੋ ਜਾਰੀ ਕੀਤੀਆਂ ਗਈਆਂ ਤੇ ਇਹਨਾਂ ਪੋਸਟਾਂ ਦੇ ਲਈ ਰੈਗੂਲਰ ਪੇ ਸਕੇਲ ਇਹਨਾਂ ਵੱਲੋਂ ਨਾਲ ਹੀ ਮੈਂਸ਼ਨ ਕੀਤੇ ਗਏ ਹੋਏ। ਸਭ ਤੋਂ ਪਹਿਲਾਂ ਆਪਾਂ ਪੋਸਟਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਆਫਿਸ ਕ੍ਰੈਡਿਟ ਢਾਈ ਸੌ ਪੋਸਟਾਂ ਜਾਰੀ ਹੋਈਆਂ ਜੀ। ਆਫਿਸ ਇੰਡਸਟਰੀ ਪਝੱਤਰ ਪੋਸਟਾਂ ਜਾਰੀ ਹੋਈਆਂ। ਮੈਨੇਜਰ IT ਪੰਜ ਪੋਸਟਾਂ ਜਾਰੀ ਹੋਈਆਂ ਜੀ। ਸੀਨੀਅਰ ਮੈਨੇਜਰ IT ਪੰਜ ਪੋਸਟਾਂ ਜਾਰੀ ਹੋਈਆਂ ਜੀ। ਮੈਨੇਜਰ ਡੇਟਾ ਸਾਇੰਟਿਸਟ ਤਿੰਨ ਪੋਸਟਾਂ ਜੀ। ਸੀਨੀਅਰ ਮੈਨੇਜਰ ਡੇਟਾ ਸਾਇੰਟਿਸਟ ਦੋ ਪੋਸਟਾਂ ਜੀ। ਮੈਨੇਜਰ ਸਾਈਬਰ ਸਿਕਿਉਰਿਟੀ ਪੰਜ ਪੋਸਟਾਂ ਜੀ। ਸੀਨੀਅਰ ਮੈਨੇਜਰ ਸਾਈਬਰ ਸਿਕਿਉਰਿਟੀ ਪੰਜ ਪੋਸਟਾਂ ਜੀ। ਕੁੱਲ ਸਾਢੇ ਤਿੰਨ ਸੌ ਪੋਸਟਾਂ ਜਾਰੀ ਹੋਈਆਂ ਜੀ, ਰੈਗੂਲਰ ਪੋਸਟਾਂ ਇਹ ਸਾਰੀਆਂ। ਪੰਜਾਬ ਨੈਸ਼ਨਲ ਬੈਂਕ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਹੋਇਆ। ਇੱਥੇ ਇਹ ਪੋਸਟਾਂ ਨੇ ਜੋ ਵੈਕੈਂਟ ਨੇ ਜੀ। ਇਹਨਾਂ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਤੇ ਤਰੀਕਾਂ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਦੇ। ਇਹਨਾਂ ਨੂੰ ਅਪਲਾਈ ਕਰਨ ਦੇ ਲਈ ਤਰੀਕਾਂ ਵਗੈਰਾ ਕੀ ਰਹਿਣਗੀਆਂ? ਸਟਾਰਟਿੰਗ ਡੇਟ ਤਿੰਨ ਮਾਰਚ ਹੈ ਜੀ, ਤਿੰਨ ਮਾਰਚ ਤੋਂ ਅਪਲਾਈ ਕਰਨਾ ਸ਼ੁਰੂ ਹੋ ਚੁੱਕਾ ਹੈ। ਕਲੋਜ਼ਿੰਗ ਡੇਟ ਚੌਵੀ ਮਾਰਚ ਦੋ ਹਜ਼ਾਰ ਪੱਚੀ ਰਹਿਣ ਵਾਲੀ ਹੈ। ਐਗਜ਼ਾਮ ਦੀ ਤਰੀਕ ਇਹਨਾਂ ਵੱਲੋਂ ਬਾਅਦ 'ਚ ਤੁਹਾਨੂੰ ਦੱਸੀ ਜਾਊਗੀ, ਅਪ੍ਰੈਲ ਮਈ ਦੇ ਵਿੱਚ ਐਗਜ਼ਾਮ ਹੈ ਇਹਨਾਂ ਪੋਸਟਾਂ ਦੇ ਲਈ ਰਹਿਣ ਵਾਲਾ। ਅੱਗੇ ਜੀ ਐਲੀਜੀਬਿਲਟੀ ਕ੍ਰਾਈਟੇਰੀਆ ਇਹਨਾਂ ਪੋਸਟਾਂ ਦੇ ਲਈ। ਏਜ ਲਿਮਿਟ ਹੈ ਜੋ ਵੱਖ-ਵੱਖ ਪੋਸਟਾਂ ਦੇ ਅਨੁਸਾਰ ਵੱਖ-ਵੱਖ ਰਹਿਣ ਵਾਲੀ ਹੈ ਤੇ ਇਹਨਾਂ ਪੋਸਟਾਂ ਦੇ ਲਈ ਜੋ ਏਜ ਰਿਲੈਕਸੇਸ਼ਨ ਹੈ ਵੱਖ-ਵੱਖ ਕੈਟਾਗਰੀ ਅਨੁਸਾਰ ਰਹਿਣ ਵਾਲਾ ਹੈ, ਜੋ ਕਿ ਸਰਕਾਰ ਦੀਆਂ ਹਦਾਇਤਾਂ ਵੱਖ-ਵੱਖ ਕੈਟਾਗਰੀਜ਼ ਨੂੰ ਲੈ ਕੇ। ਤਾਂ ਇਹ ਜ਼ਰੂਰ ਚੈੱਕ ਕਰ ਲਓ ਜੀ। ਨੋਟੀਫਿਕੇਸ਼ਨ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ, ਉੱਥੋਂ ਡਾਊਨਲੋਡ ਕਰਕੇ ਪੂਰਾ ਪੜ੍ਹ ਕੇ ਹੀ ਪੋਸਟਾਂ ਦੇ ਲਈ ਅਪਲਾਈ ਕਰਿਓ ਜੀ। ਅਸੀਂ ਮੋਟੀ-ਮੋਟੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਨੋਟੀਫਿਕੇਸ਼ਨ ਦੀ। ਪੋਸਟਾਂ ਦੇ ਲਈ ਆਨਲਾਈਨ ਅਪਲਾਈ ਕਰਨ ਸਮੇਂ ਤੁਸੀਂ ਫੀਸ ਕੀ ਪੇ ਕਰਨੀ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। S C, S T, P W D category candidates ਦੇ ਲਈ ਜੋ ਫੀਸ ਹੈ ਤੁਹਾਡੀ ਪੰਜਾਹ ਰੁਪਏ ਪਲੱਸ ਜੀ ਐਸ ਟੀ, ਉਨਾਹਠ ਰੁਪਏ ਫੀਸ ਤੁਸੀਂ ਪੇ ਕਰਨੀ ਹੈ। ਅਦਰ ਕੈਟਾਗਰੀਜ਼ ਕੈਂਡੀਡੇਟ ਹਜ਼ਾਰ ਰੁਪਏ ਪਲੱਸ ਜੀ ਐਸ ਟੀ, ਗਿਆਰਾਂ ਸੌ ਅੱਸੀ ਰੁਪਏ ਫੀਸ ਕੁੱਲ ਤੁਸੀਂ ਭਰਨੀ ਹੈ ਜੀ ਆਨਲਾਈਨ ਅਪਲਾਈ ਕਰਨ ਸਮੇਂ। ਤਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਇਹਨਾਂ ਦੀ ਵੈਬਸਾਈਟ ਤੇ ਤੁਸੀਂ ਜਾ ਕੇ ਤਿੰਨ ਮਾਰਚ ਤੋਂ ਲੈ ਕੇ ਚੌਵੀ ਮਾਰਚ ਤੱਕ ਅਪਲਾਈ ਕਰ ਸਕਦੇ ਹੋ। ਵੈਬਸਾਈਟ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਅੱਗੇ, ਉਹਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਵੀ ਦਿੱਤਾ, ਤੁਸੀਂ ਉੱਥੋਂ ਵੀ ਲੈ ਸਕਦੇ ਹੋ ਜੀ। ਇਹਨਾਂ ਪੋਸਟਾਂ ਦੇ ਲਈ ਜੋ ਤੁਹਾਡਾ ਸਿਲੈਕਸ਼ਨ ਪ੍ਰੋਸੈਸ ਹੈ ਉਹ ਐਗਜ਼ਾਮ ਹੈ ਜੀ। ਰਿਟਨ ਐਗਜ਼ਾਮ ਤੁਹਾਡਾ ਵੱਖ-ਵੱਖ ਭਾਗਾਂ ਦੇ ਵਿੱਚ ਹੋਣ ਵਾਲਾ ਹੈ। ਉਹਦੇ ਸੰਬੰਧੀ ਸਿਲੇਬਸ ਵਗੈਰਾ ਇਹਨਾਂ ਵੱਲੋਂ ਵਿੱਚ ਹੀ ਦਿੱਤਾ ਹੋਇਆ ਨੋਟੀਫਿਕੇਸ਼ਨ ਦੇ ਵਿੱਚ। ਨੋਟੀਫਿਕੇਸ਼ਨ ਕਾਫੀ ਵੱਡਾ ਹੈ ਤੇ ਇਹਨੂੰ ਪੂਰਾ ਰੀਡ ਕਰਕੇ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਵੈਬਸਾਈਟ ਇਹਨਾਂ ਦੀ ਜੋ ਦਿੱਤੀ ਹੋਈ ਹੈ P N B India dot in, ਇਸ ਵੈਬਸਾਈਟ ਤੇ ਤੁਸੀਂ ਜਾ ਕੇ ਅਪਲਾਈ ਕਰ ਸਕਦੇ ਹੋ ਤੇ ਹੋਰ ਕਿਸੇ ਜਗ੍ਹਾ ਤੇ ਅਪਲਾਈ ਨਹੀਂ ਕਰਵਾਇਆ ਜਾਣਾ, ਸਿਰਫ ਇਸੇ ਵੈਬਸਾਈਟ ਤੇ ਇਹਨਾਂ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਇਹਨਾਂ ਦੀ ਵੈਬਸਾਈਟ ਤੇ ਜਾ ਕੇ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।